ਸਤਿ ਸ਼੍ਰੀ ਅਕਾਲ। ਨਵੀਂ ਵੀਡੀਓ ਤੇ ਨਵੀਂ ਅਪਡੇਟ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ। ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ Babbu Maan ਅਤੇ ਸਿੱਧੂ ਮੂਸੇਵਾਲਾ ਦੇ ਬਾਰੇ। ਦੋਸਤੋ, ਤੁਹਾਨੂੰ ਦਿਖਾਵਾਂਗੇ ਇੱਕ ਧਮਾਕੇਦਾਰ ਵੀਡੀਓ ਜਿਸ ਨੇ ਸੋਸ਼ਲ ਮੀਡੀਆ ਦੇ ਉੱਤੇ ਹਾਹਾਕਾਰ ਮਚਾਈ ਹੋਈ ਹੈ ਤੇ ਹਰ ਪਾਸੇ ਇਸ ਵੀਡੀਓ ਦੀ ਚਰਚਾ ਹੋ ਰਹੀ ਹੈ। ਤੇ ਦੋਸਤੋ, ਇਸ ਦੀ ਬਾਰੇ ਵੀ ਗੱਲ ਕਰਾਂਗੇ। ਇਸ ਤੋਂ ਪਹਿਲਾਂ ਦੇਖਦੇ ਹਾਂ ਇਹ ਵੀਡੀਓ ਤੇ ਆਓ ਨਜ਼ਰ ਮਾਰਦੇ ਇਸ ਵੀਡੀਓ ਦੇ ਉੱਤੇ।
ਯਾਰਾਂ ਦੇ ਲੋਰੀ Babbu Maan ਚਮਕੀਲਾ ਨੇ ਵੱਜਦੇ, ਰਾਜਿਆਂ ਦੇ ਆਰੇ ਸੈਣਾ, ਜੱਟ ਉਹਨਾਂ ਕੰਮਾਂ ਦਾ ਹੀ ਫੈਨ, ਜਿਨ੍ਹਾਂ ਉੱਤੇ ਸਰਕਾਰੀ ਬੈਨ ਹੈ, ਜੱਟ ਉਹਨਾਂ ਕੰਮਾਂ ਦਾ ਹੀ ਫੈਨ। ਯਾਰਾਂ ਦੇ ਲੋਰੀ Babbu Maan ਚਮਕੀਲਾ ਨੇ ਵੱਜਦੇ, ਰਾਜਿਆਂ ਦੇ ਆਰੇ ਸੈਣਾ, ਜੱਟ ਉਹਨਾਂ ਕੰਮਾਂ ਦਾ ਹੀ ਫੈਨ, ਜਿਨ੍ਹਾਂ।
ਤੇ ਦੋਸਤੋ, ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਲਿਆ ਹੈ ਕਿ ਸਿੱਧੂ ਮੂਸੇਵਾਲਾ ਆਪਣੇ ਦੋਸਤਾਂ ਦੇ ਨਾਲ ਮਿਲ ਕੇ Babbu Maan ਅਤੇ ਚਮਕੀਲਾ ਦੇ ਬਾਰੇ ਇੱਕ ਗਾਣਾ ਗਾ ਰਿਹਾ ਹੈ। ਪਹਿਲੀ ਗੱਲ ਦੋਸਤੋ ਇਹ ਹੈ ਕਿ ਕਿਸੇ ਨੂੰ ਗਾਉਣਾ ਜਾਂ ਕਿਸੇ ਨੂੰ ਸੁਣਨਾ ਕੋਈ ਗੁਨਾਹ ਨਹੀਂ ਹੈ। ਤੇ ਦੂਸਰੀ ਗੱਲ ਦੋਸਤੋ, Babbu Maan ਅਤੇ ਸਿੱਧੂ ਮੂਸੇਵਾਲਾ ਦੇ ਵਿਚਕਾਰ ਕੋਈ ਵੀ ਵਿਵਾਦ ਵਾਲੀ ਗੱਲ ਨਜ਼ਰ ਨਹੀਂ ਆਉਂਦੀ ਹੈ। ਤੇ ਕੁਝ ਸ਼ਰਾਰਤੀ ਲੋਕਾਂ ਦੇ ਵੱਲੋਂ ਨਕਲੀ ਪ੍ਰੋਫਾਈਲ ਤੇ ਨਕਲੀ ਪੇਜ ਬਣਾ ਕੇ ਇਸ ਕੰਟਰੋਵਰਸੀ ਨੂੰ ਕ੍ਰੀਏਟ ਕੀਤਾ ਗਿਆ। ਤੇ ਦੋਸਤੋ, Babbu Maan ਅਤੇ ਸਿੱਧੂ ਮੂਸੇਵਾਲਾ ਦੀਆਂ ਬਹੁਤ ਸਾਰੀਆਂ ਇੰਟਰਵਿਊਜ਼ ਤੁਸੀਂ ਦੇਖੀਆਂ ਹੋਣਗੀਆਂ, ਪਰ ਕਦੇ ਵੀ ਇਹਨਾਂ ਦੋਨਾਂ ਨੇ ਅਜਿਹੇ ਸ਼ਬਦਾਂ ਦੀ ਵਰਤੋਂ ਨਹੀਂ ਕੀਤੀ ਹੈ ਜਿਸ ਦੇ ਨਾਲ ਵਿਵਾਦ ਪੈਦਾ ਹੋ ਸਕਣ ਜਾਂ ਕੰਟਰੋਵਰਸੀ ਕ੍ਰੀਏਟ ਹੋ ਸਕੇ। ਦੋਸਤੋ, ਸਿੱਧੂ ਮੂਸੇਵਾਲਾ ਨੇ ਤਾਂ ਇੱਕ ਇੰਟਰਵਿਊ ਦੇ ਵਿੱਚ ਇੱਥੇ ਤੱਕ ਕਹਿ ਦਿੱਤਾ ਸੀ ਕਿ Babbu Maan ਮੇਰਾ ਸੀਨੀਅਰ ਕਲਾਕਾਰ ਹੈ ਤੇ ਮੈਂ ਸੀਨੀਅਰਸ ਦੀ ਕਦਰ ਕਰਦਾ ਹਾਂ। ਦੋਸਤੋ, ਤੇ Babbu Maan ਨੇ ਵੀ ਆਪਣੇ ਇੱਕ ਇੰਟਰਵਿਊ ਦੇ ਵਿੱਚ ਪੁੱਛੇ ਗਏ ਸਵਾਲ ਦਾ ਜਵਾਬ ਦਿੰਦਿਆਂ ਹੋਏ ਕਿਹਾ ਸੀ ਕਿ ਉਹ ਮੇਰਾ ਛੋਟਾ ਵੀਰ ਹੈ ਤੇ ਮੈਂ ਆਪਣੇ ਛੋਟਿਆਂ ਦੀ ਵੀ ਕਦਰ ਕਰਦਾ ਹਾਂ। ਦੋਸਤੋ, ਤੇ ਸੋਸ਼ਲ ਮੀਡੀਆ ਦੇ ਉੱਤੇ ਇਸ ਵੀਡੀਓ ਨੂੰ ਲੈ ਕੇ ਬਹੁਤ ਸਾਰੇ ਲੋਕ ਸਵਾਲ ਖੜੇ ਕਰ ਰਹੇ ਹਨ ਕਿ ਸਿੱਧੂ ਮੂਸੇਵਾਲਾ Babbu Maan ਦਾ ਨਾਮ ਲੈ ਕੇ ਗਾਣਾ ਗਾ ਰਿਹਾ ਹੈ। ਤੇ ਤੁਹਾਨੂੰ ਕੀ ਲੱਗਦਾ ਹੈ ਦੋਸਤੋ, ਕਮੈਂਟਾਂ ਦੇ ਵਿੱਚ ਤੁਸੀਂ ਵੀ ਜ਼ਰੂਰ ਦੱਸਣਾ ਹੈ। ਤੇ ਦੋਸਤੋ, ਜੇਕਰ ਕੋਈ ਚੰਗਾ ਲੱਗਦਾ ਹੈ ਤਾਂ ਉਸ ਨੂੰ ਸੁਣ ਲਓ, ਜੇ ਕੋਈ ਚੰਗਾ ਨਹੀਂ ਲੱਗਦਾ ਹੈ ਤਾਂ ਉਸ ਨੂੰ ਸਕਿਪ ਕਰ ਦਿਓ। ਐਵੇਂ ਕਿਸੇ ਨੂੰ ਮਾੜਾ ਚੰਗਾ ਬੋਲਣ ਦੇ ਨਾਲੋਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਆਪਣੇ ਵਿਚਾਰ ਦੇਣਾ ਨਾ ਭੁੱਲਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਧੰਨਵਾਦ।